ਉਹ ਪੈਦਲ ਮੂਹਰੇ ਕਰ ਲਏ, ਉਹ ਜ਼ਿਆਦਾ ਸੀ, ਸਮਝਿਆ ਨਹੀਂ? ਰਥਾਂ ਵਾਲੇ ਆਪ ਪਿੱਛੇ ਹੋ ਗਏ। ਹਾਂ,
ਬਲੀ ਚਾਮ ਰੇਵੰ ਹਠੀ ਚਿਛੁ ਰੇਵੰ।
ਇੱਕ ਤਾਂ ਬਲੀ ਚਾਮਰੇ ਬਲੀ ਸੀ, ਜਿਵੇਂ ਆਪਣਾ ਬਲੀ ਸੀ ਕੰਧਾਰੀ, ਕੰਧਾਰ ਦਾ ਬਲੀ ਸੀ, ਇਹ ਵੀ ਬਲੀ ਸੀ। ਚਾਮਰੇ ਇਹ ਸਰਦਾਰ ਬਣਾਇਆ।
ਹਠੀ ਚਿਛ ਰੇਵੰ।
ਪੈਦਲਾਂ ਦਾ ਸਰਦਾਰ ਜਿਹੜਾ ਹੁੰਦਾ ਨਾ, ਚਾਹੇ ਉਹ ਪੈਦਲ ਹੋਣ ਪਰ ਸਰਦਾਰ ਘੋੜੇ ਤੇ ਹੁੰਦਾ, ਸਰਦਾਰ ਨਹੀਂ ਪੈਦਲ ਹੁੰਦਾ, ਕਿਉਂਕਿ ਉਹਨੇ ਤਾਂ ਭੱਜ ਕੇ ਦੂਰ ਦੂਰ ਤੱਕ ਕੰਟਰੋਲ ਕਰਨਾ ਹੁੰਦਾ। ਜੇ ਸਰਦਾਰ ਵੀ ਪੈਦਲ ਹੋਇਆ ਕੰਟਰੋਲ ਕਿਵੇਂ ਕਰ ਲੂਗਾ? ਜੇ ਪੈਦਲਾਂ ਦਾ ਸਰਦਾਰ ਘੋੜੇ ਵਾਲਾ ਹੀ ਹੁੰਦਾ, ਸਰਦਾਰ ਨਹੀਂ ਹੁੰਦਾ। ਘੋੜਿਆਂ ਦੇ ਉੱਤੇ ਜਿਹੜਾ ਹੁੰਦਾ ਫਿਰ ਸਰਦਾਰ ਪਿੱਛੇ, ਉਹ ਘੋੜਿਆਂ ਦਾ ਵਾਲਾ ਵੀ ਹੁੰਦਾ, ਹਾਥੀ ਵਾਲਾ ਵੀ ਹੋ ਸਕਦਾ। ਘੋੜਿਆਂ ਦੀ ਸਰਦਾਰੀ ਘੋੜੇ ਸਵਾਰ ਵੀ ਕਰ ਸਕਦਾ। ਖਾਲਸੇ ਵਿੱਚ ਜਿਹੜੇ ਸਰਦਾਰ ਸੀ ਆਪਣੇ, ਜਿਹੜੇ ਜਹੇਦਾਰ ਸੀ, ਉਹਨਾਂ ਕੋਲ ਵੀ ਘੋੜੇ ਹੁੰਦੇ ਸੀ। ਘੋੜਾ ਛੇਤੀ ਕੇ ਮਤਲਬ ਹੈ ਕਵਰ ਕਰ ਲੈਂਦਾ ਨਾ ਏਰੀਏ ਨੂੰ।
ਹਠੀ ਚਿਛ ਰੇਵੰ।
ਦੂਜਾ ਹਠੀ ਹੈ,
ਚਿਛੁ ਰੇਵੰ।
ਚੁਛਰੇ ਉਹਦਾ ਨਾਂ ਹੈ, ਨਾਂ ਹੈ ਉਹਦਾ।
ਬਿੜਾਲਛ ਬੀਰੰ ਚੜੇ ਵੀਰ ਧੀਰੰ।
ਇੱਕ ਬੜਾ ਲੱਛ ਹੈ, ਬੜਾ ਲੱਛ ਕਹਿੰਦੇ ਨੇ ਬਿੱਲੇ ਦੇ ਵਰਗਾ ਸੁਭਾਅ ਹੈ ਉਹਦਾ।
ਬੜਾ
ਬਿੜਾ ਲਾਛ, ਬਿੜਾਲ ਬਿੱਲੇ ਨੂੰ ਕਹਿੰਦੇ ਨੇ ਨਾ।
ਬਿੜਾਲਾਚ ਬੀਰੰ।
ਉਹ ਜਦੋਂ ਹਮਲਾ ਕਰਦਾ ਨਾ, ਐਵੇਂ ਨਹੀਂ ਕਰਦਾ, ਦੇਖੀ ਜਾਂਦਾ, ਦੇਖੀ ਜੇ ਚੂਹੇ ਤੇ ਹਮਲਾ ਕਰਦਾ ਜਿਵੇਂ, ਉਹ ਬਸ ਸੁਣੀ ਜਾਂਦਾ ਅਗਲੇ ਦੀ ਗੱਲ, ਜ਼ਿਆਦਾ ਸੁਣਦਾ, ਆਪਣੀ ਘੱਟ ਕਹਿੰਦਾ। ਜਦ ਦੇਖਦਾ ਨਾ ਵੀ ਮੇਰੇ ਬਾਹਰ ਜਾ ਕੇ, ਜਦ ਮਾਰਦਾ ਹਮਲਾ।
ਚੜੇ ਵੀਰ ਧੀਰੰ।
ਉਹਦੇ ਬਿਆਨਾਂ ਦੇ ਵਿੱਚੋਂ ਹੀ ਉਹਦੇ ਤੇ ਹਮਲਾ ਕਰਦਾ। ਉਹ ਜਿਵੇਂ ਸੀ ਨਾ ਆਪਣੇ ਆਇਆ ਉੱਥੇ ਵਾਲਾ ਮਾਣਕ ਮਾਜਰਾ, ਕੀ ਪਿੰਡ ਮਾਣਕ ਮਾਜਰਾ ਨਾ ਆਇਆ ਸੀ ਨਾ, ਸੁਣੀ ਜਾਂਦਾ ਸੀ, ਆਪ ਨਹੀਂ ਸੀ ਬੋਲਦਾ। ਉਹਦੀਆਂ ਗੱਲਾਂ ਸੁਣ ਸੁਣ ਕੇ ਉਹ ਤੇ ਕਹਿੰਦਾ ਸੀ ਹਾਂ ਇਹ, ਫਿਰ ਸਵਾਲ ਕਰ ਦਿੰਦਾ ਸੀ। ਗੱਲਾਂ ਸੁਣੀ ਜਾਂਦਾ ਸੀ ਅੱਖਾਂ 'ਚ ਮੀਚ ਕੇ, ਬਿੱਲੇ ਵਾਂਗੂ ਚੁੱਪ ਕਰਕੇ ਬੈਠਾ ਹੋਇਆ, ਜਦ ਦੇਖਿਆ ਮੇਰੀ ਮਾਰ ਚ ਆ ਗਿਆ ਜਾਂ ਹਮਲਾ ਕਰ ਦੇਣਾ। ਹਾਂ, ਚੜੇ ਵੀਰ ਧੀਰ, ਧੀਰਜ ਵਾਲੇ।
ਚੜੇ ਵੀਰ ਧੀਰੰ।
ਚੌਥਾ ਜਿਹੜਾ ਸੀ, ਤਿੰਨ ਤਾਂ ਇਹਨੇ ਸੈਨਾਪਤੀ ਕੀਤੇ ਨਾ ਆਪ, ਚੌਥੇ ਦਲ ਦਾ ਸੈਨਾਪਤੀ ਆਪ ਬਣਿਆ ਰਾਜਾ। ਕਹਿਣ ਦਾ ਮਤਲਬ ਹੈ ਤਿੰਨ ਥੱਲੇ ਨੇ, ਚੌਥਾ ਉਹ ਆਪ ਹੈ। ਹਾਂ,
ਬੜੇ ਇੱਕ ਧਾਰੀ ਘਟਾ ਜਾਣਕਾਰੀ।
ਬੜੇ ਸ਼ਸਤਰਧਾਰੀ ਨੇ, ਧਨੁਖਧਾਰੀ ਨੇ, ਬੜੇ ਬੜੇ ਧਨੁਖਧਾਰੀ ਨੇ, ਐ ਸਮਝ ਲਓ ਕਾੜੀ ਘਟਾ ਬਣ ਕੇ ਚੜੇ ਨੇ।
ਘਟਾ ਜਾਣਕਾਰੀ।
ਹਾਂ,
ਦੋਹਰਾ। ਬਾਣ ਜਿੱਤੇ ਰਾਛਸਨ ਮਿਲ ਛਾਡਤ ਭਏ ਅਪਾਰ।
ਜਿੰਨੇ ਰਾਖਸ਼ਾਂ ਨੇ ਤੀਰ ਮੂਹਰੇ ਸੀ ਨਾ, ਜਿਹੜੇ ਪਹਿਲੇ ਪੈਦਲ ਸੀ ਨਾ, ਜਿੰਨੇ ਵੀ ਉਹਨਾਂ ਨੇ ਸਵਾਲ ਕੀ ਦਾਗੇ ਤੀਰ ਛੱਡੇ, ਸਾਰੇ ਉਹ ਤੀਰ ਇਹੋ ਜਿਹੇ ਸੀ ਜੇ ਚੰਡੀ ਦੇ ਗਲ 'ਚ ਸਮਝ ਲਓ ਹਾਰ ਬਣ ਕੇ ਪੈ ਗਏ।
ਬਾਣ ਜਿੱਤੇ ਰਾਛ ਫੂਲ ਮਾਲ ਹੋਇੰ ਮਾਤ ਔਰ ਸੋਭੇ ਸਭੇ ਸੁਧਾਰ।
ਆ ਫੂਲ ਮਾਲਾ ਹੋ ਗਏ। ਉਹ ਕਹਿੰਦੇ ਇਹ ਤਾਂ ਇਹ ਤੁਹਾਨੂੰ ਕੌਣ ਕਹਿੰਦਾ? ਕਹਿੰਦਾ ਉਹ ਤਾਂ ਕਹਿੰਦੇ ਨੇ ਜੀ ਉਹ ਫਲਾਨਾ ਨੇ ਦਰਸ਼ਨ ਦੇ ਦਿੱਤੇ, ਉਹ ਕਰਤਾ ਜਿਵੇਂ ਪਹਿਲੀਆਂ। ਉਹ ਕਹਿੰਦੇ ਭਾਈ ਇਹ ਹੁੰਦਾ ਹੀ ਨਹੀਂ ਹੈ, ਅਸੀਂ ਤਾਂ ਨਹੀਂ ਇਹ ਗੱਲ ਕਹੀ। ਜਿਹੜੇ ਕਹਿੰਦੇ ਹੋਣਗੇ ਕਹਿੰਦੇ ਹੋਣਗੇ, ਜਿਹੜੇ ਕਹਿੰਦੇ ਹੋਣਗੇ ਤਾਂ ਹੀ ਤਾਂ ਹਾਰ ਖਾ ਕੇ ਚਲੇ ਗਏ, ਅਸੀਂ ਨਹੀਂ ਕਹਿੰਦੇ। ਫੂਲ ਮਾਲਾ ਹੀ ਬਣ ਗਈ ਨਾ, ਉਹ ਉਹਨਾਂ ਦਾ ਕੋਈ ਅਸਰ ਨਹੀਂ ਹੋਇਆ, ਉਹਨਾਂ ਦੇ ਤੀਰ ਫੋਕੇ ਹੀ ਚਲੇ ਗਏ, ਮਾਲਾ ਹੀ ਬਣ ਗਏ।
ਭੁਜੰਗ ਪ੍ਰਿਆਤ ਛੰਦ।
ਹਾਂ, ਉਹ ਤਾਂ ਆਹੀ ਜਿਹੜੀਆਂ ਸਾਖੀਆਂ ਇਹਨਾਂ ਦੀਆਂ ਸੰਤਾਂ ਦੀਆਂ ਬਣਾਈਆਂ ਹੋਈਆਂ ਨੇ, ਇਹੀ ਸਾਖੀਆਂ ਸੁਣਾਉਂਦੇ ਸੀ ਵਿਚਾਰੇ, ਸੁਣੀਆਂ ਸੁਣਾਈਆਂ, ਉਹ ਹੁੰਦੀਆਂ ਹੀ ਨਹੀਂ। ਉਹ ਕਹਿੰਦੇ ਇਹ ਹੁੰਦੀਆਂ ਨਹੀਂ, ਠੀਕ ਕਹਿੰਦੇ ਹੋ ਤੁਸੀਂ, ਉਹ ਨਹੀਂ ਹੁੰਦੀਆਂ। ਅੱਛਾ ਜੀ, ਫਿਰ ਤਾਂ ਠੀਕ ਹੈ, ਬਣ ਗਏ ਮਾਲਾ, ਉਹ ਸਹਿਮਤ ਹੋ ਗਏ। ਅੱਛਾ ਫਿਰ ਇਹ ਹੁੰਦੇ ਨਹੀਂ, ਫਿਰ ਅਸੀਂ ਕਹਿੰਦੇ ਹੁੰਦੇ ਨਹੀਂ, ਹਾਂ ਇਹ ਨਹੀਂ ਹੁੰਦੇ, ਠੀਕ ਹੈ, ਠੀਕ ਕਹਿੰਦੇ ਹੋ ਤੁਸੀਂ, ਇਹ ਨਹੀਂ ਹੁੰਦੇ, ਚੱਲ ਫੂਲ ਮਾਲਾ ਬਣ ਕੇ ਗਲ 'ਚ ਪੈ ਗਈ। ਉਹ ਸਾਰੇ ਤਾਂ ਸਹਿਮਤ ਹੋ ਗਏ, ਪੈਦਲ ਤਾਂ ਸਾਰੇ ਸਹਿਮਤ ਕਰ ਲਏ ਪਹਿਲਾਂ ਹੀ, ਉਹਨਾਂ ਦੀ ਗੱਲ ਮੰਨ ਲਈ ਵੀ ਤੁਹਾਡੀ ਠੀਕ ਹੈ। ਕਹਿੰਦੇ ਲੈ ਸਾਡੀ ਗੱਲ ਤਾਂ ਮੰਨੀ ਗਈ, ਤਾਂ ਉਹ ਸਾਰੇ ਸਿੰਪਥੀ ਲੈ ਲਈ ਉਹਨਾਂ ਦੀ।
ਜਿਤੇ ਦਾਨਵੋ ਬਾਣ ਪਾਣੀ ਚਲਾਏ, ਤਿਤੇ ਦੇਵਤਾ ਆਪ ਕਾਟੇ ਬਚਾਏ।
ਹਾਂ, ਹੁਣ ਆ ਗਏ ਪਿਛਲੇ, ਪਿਛਲੇ ਆ ਗਏ ਜਿਹੜੇ ਵਿੱਚ ਜਿਨ੍ਹਾਂ ਨੇ ਦੇਵ
ਜਿਤੇ ਦਾਨਵੋ ਬਾਣ ਪਾਣੀ ਚਲਾਏ,
ਦਾਨਵਾਂ ਨੇ, ਜਿਹੜੇ ਦਾਨਵ ਸੀ ਵੱਡੇ ਸੀ, ਉਹਨਾਂ ਨੇ ਬਾਣ ਚਲਾਏ ਨਾ ਤੀਰ ਪਾਨੀ, ਪਾਨੀ ਹੁੰਦੇ ਨੇ ਪਹਿਲਾਂ ਠੋਕ ਵਜਾ ਕੇ, ਜਿਹਨੂੰ ਆਪਾਂ ਪਰਖ ਲਈਏ ਨਾ ਤੀਰ ਨੂੰ ਪਾਣ ਦੇ ਕੇ, ਵੀ ਲੋਹੇ ਦੇ ਵੀ ਮਾਰ ਕੇ ਦੇਖ ਲਈਏ ਉਹ ਮੁੜੇ ਨਾ, ਲੋਹੇ ਦੇ ਵਿੱਚ ਧੱਸ ਕੇ ਸੰਜੋਗ ਨੂੰ ਪਾਰ ਕਰ ਜਾਵੇ ਕੱਟੇ, ਇਹ ਨਾ ਹੋਵੇ ਆਪੇ ਮੁੜ ਜਾਵੇ। ਪਾਣ ਦਿੱਤੀ ਹੁੰਦੀ ਹੈ ਪਾਨੀ, ਉਹਨੂੰ ਕਹਿੰਦੇ ਨੇ
ਪਰਖੇ ਹੋਏ
ਪਾਨੀ। ਪਾਣ ਦੇ ਆਪਾਂ ਲੋਹੇ ਨੂੰ ਪਾਣ ਨਹੀਂ ਦਿੰਦੇ, ਪਾਣ ਦਿੱਤੇ ਬਿਨਾਂ ਤਾਂ ਲੋਹਾ ਮੁੜ ਜਾਂਦਾ।
ਪਾਣ ਦਿੰਦੇ।
ਪਾਣ ਦਿੱਤੇ ਹੋਏ ਸੀ ਸਾਰੇ, ਪਰਖੇ ਹੋਏ ਤਰਕ ਸੀਗੇ ਉਹ ਸਾਰੇ, ਜਿਹੜੇ ਮੁੜਨ ਵਾਲੇ ਨਹੀਂ ਸੀ, ਉਹ ਛੱਡੇ ਫਿਰ ਤਰਕ ਉਹਨਾਂ ਨੇ। ਹਾਂ,
ਤਿਤੇ ਦੇਵਤਾ ਆਪ ਕਾਟੇ ਬਚਾਏ।
ਉਹ ਸਾਰੇ ਦੇ ਮਤਲਬ ਨੇ ਦੇਵਤਾ ਨੇ ਕੁਝ ਕੱਟ ਦਿੱਤੇ, ਕੁਝ ਬਚਾ ਲਏ, ਪਾਸੇ ਦੀ ਕੱਢਤੇ। ਵੀ ਇਹ ਫਜ਼ੂਲ ਗੱਲਾਂ ਨੇ, ਕਈ ਤਾਂ ਫਜ਼ੂਲ ਗੱਲਾਂ ਕਹਿ ਕੇ ਟਾਲ ਤੇ ਸਾਈਡ ਤੇ ਦੀ ਕੱਢਤੇ। ਇਹ ਗੱਲਾਂ ਫਜ਼ੂਲ ਨੇ ਭਾਈ, ਆਦਮੀ ਪਰਮੇਸ਼ਰ ਨਹੀਂ ਹੋ ਸਕਦਾ, ਇਹ ਗੱਲਾਂ ਫਜ਼ੂਲ ਨੇ, ਇਹ ਗੱਲਾਂ ਨਾ ਕਰੋ, ਫਜ਼ੂਲ ਗੱਲ ਨਾ ਕਰੋ, ਗੱਲ ਕੰਮ ਦੀ ਕਰੋ।
ਕਿਤੇ ਢਾਲ ਢਾਹੇ, ਕਿਤੇ ਢਾਲ ਢਾਹੇ, ਕਿਤੇ ਪਾਸ ਪੇਲੇ,
ਕਿਤੇ ਢਾਲ ਢਾਹੇ, ਕਿਤੇ ਢਾਲ ਨਾਲੇ ਸੰਤੋਖ ਨਾਲੇ ਢਾਲ ਤੇ,
ਕਿਤੇ ਪਾਸ ਪੇਲੇ।
ਕਿਤੇ ਜਿਹੜੇ ਪਾਸ ਆਏ ਨੇੜੇ ਆਏ, ਨੇੜੇ ਬਹੁਤੇ ਆ ਗਏ ਨਾ, ਕਿਤੇ ਕਹਿੰਦੇ ਦਾ ਢਾਲ ਮਾਰੀ ਉਹ ਉੱਥੇ ਬਿਠਾਲਤਾ, ਕਿਸੇ ਨੂੰ ਗਲਾ ਦਾ ਮਾਰ ਕੇ ਪਿੱਛੇ ਸੁੱਟਤਾ। ਉਹੀ
ਭਰੇ ਬਸਤਰ ਲੋਹੂ ਜਣੋ ਫਾਗ ਖੇਲੇ।
ਐ ਲਾਊ ਨਾ ਕੱਪੜੇ ਭਿੱਜ ਗਏ ਜਿਵੇਂ ਹੋਲੀ ਖੇਡਦੇ ਹੁੰਦੇ ਨੇ ਫੱਗਣ ਦੀ, ਫਾਗ ਹੋਲੀ ਨੂੰ ਕਹਿੰਦੇ ਨੇ, ਫੱਗਣ 'ਚ ਹੋਲੀ ਖੇਡਦੇ ਨੇ ਨਾ, ਐ ਸਾਰੇ ਲਾਲੋ ਲਾਲ ਕਰਤੇ ਹੋ ਗਏ।
ਦੁਰਗਾ ਹੂੰ ਕੀਆਂ ਖੇਤ ਧੁੱਕੇ ਨਗਾਰੇ।
ਦੁਰਗਾ ਨੇ ਰਣ ਦੇ ਵਿੱਚ ਨਗਾਰਾ ਆਪਣਾ ਵਜਾਇਆ, ਫਿਰ ਆਪਣੀ ਤਰਫ ਤੇ ਕੁਝ ਛੱਡਿਆ। ਆਪ ਤਾਂ ਜੋ ਕੁਝ ਨਹੀਂ ਕੀਤਾ, ਉਹਨਾਂ ਦੇ ਹੀ ਤੀਰ ਆਏ ਨੇ ਨਾ। ਆਪਣਾ ਨਗਾਰਾ ਵਜਾਇਆ ਉਹਨਾਂ ਨੇ ਵੀ ਸੁਣ ਲਓ ਗੱਲ, ਹੁਣ ਤੁਹਾਡੀਆਂ ਬਥੇਰੀਆਂ ਸੁਣ ਲਈਆਂ, ਸਾਡੀ ਵੀ ਸੁਣ ਲਓ ਕੋਈ। ਤੁਹਾਡੀਆਂ ਤਾਂ ਸੁਣ ਲਈਆਂ ਨਾ,
ਤੁਹਾਡੀਆਂ ਗੱਲਾਂ ਜਵਾਬ ਦੇ ਦਿੱਤੇ।
ਹੁਣ ਸਾਡੀ ਸੁਣੋ। ਹਾਂਜੀ,
ਕਰੰ ਪਟ ਸੰਭਰੰਗ ਪਾਸੀ ਸੰਭਾਰੇ।
ਹਾਂ,
ਕਰੰ ਪਟ ਸਭਰੰਗ ਪਾਸੀ ਸੰਭਾਰੇ।
ਸਾਰੇ ਜਿਹੜੇ ਸੀਗੇ ਹਥਿਆਰ, ਜਿਹੜੇ ਸੁਪਟ ਸੀ, ਬੜੇ ਬੜੇ ਯੋਧਾ ਜਿਨ੍ਹਾਂ ਦੇ ਕਰਾਂ 'ਚ ਹਥਿਆਰ ਸੀ, ਸਾਰੇ ਸੰਭਾਲਤੇ।
ਤਹਾਂ ਗੋਛਣੇ ਗੁਰਜ ਗੋਲੇ ਸੰਭਾਰੇ।
ਆ ਗੋਲੇ, ਗੁਰਜਾਂ, ਗੋਪੀਏ, ਇਹ ਸਾਰੇ ਹਥਿਆਰ ਉਹਨਾਂ ਨੇ ਦੂਰੋਂ ਫਾਇਰ ਕਰਨ ਵਾਲੇ ਹਥਿਆਰ ਹੁੰਦੇ ਨੇ, ਗੋਪੀਏ, ਗੁਰਜ। ਉਹਨਾਂ ਨੇ ਕਿਹਾ ਵੀ ਹੁਣ ਤੁਸੀਂ ਕੰਮ ਦੇ ਜਿਹੜੇ ਨੇ ਨਾ ਗੱਲਾਂ ਕਰੋ ਕੰਮ ਦੀਆਂ। ਉਹਨੇ ਚੰਡੀ ਨੇ ਕਿਹਾ ਕੋਈ ਕੰਮ ਦੀਆਂ ਗੱਲਾਂ ਕਰੋ, ਜਿਹੜੀਆਂ ਸਾਰਥਕ ਗੱਲਾਂ ਹੁਣ ਉਹ ਕਰੋ, ਫਜ਼ੂਲ ਗੱਲਾਂ ਨਾ ਕਰੋ। ਇਹ ਜਿਹੜੇ ਦੂਏ ਨੇ ਨਾ ਜੰਤਰ ਮੰਤਰ ਟੂਣਾ ਕਰ ਦਿੰਦੇ ਨੇ ਜੀ, ਮੈਂ ਦੁੱਧ ਦਿੰਦੀ ਹੈ, ਦੇ ਦਿੰਦੀ ਹੈ, ਪਹਿਲਾਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੀਆਂ। ਉਹ ਇਹ ਫਾਲਤੂ ਗੱਲਾਂ ਨਾ ਕਰੋ, ਇਹ ਸਭ ਐਵੇਂ ਝੂਠ ਹੈ, ਬਣਾਈਆਂ ਹੋਈਆਂ ਗੱਲਾਂ ਨੇ, ਨਾ ਤੁਸੀਂ ਮੰਨਦੇ ਹੋ ਨਾ ਇਹ ਮੰਨਣ ਵਾਲੀਆਂ ਗੱਲਾਂ ਨੇ। ਇਹ ਗੱਲਾਂ ਨਾ ਕਰੋ, ਗੱਲ ਕਰੋ ਕੋਈ ਉੱਚ ਪਾਏ ਦੀ, ਉੱਚ ਪਾਏ ਦੀ ਗੱਲ ਕਰੋ ਕੋਈ। ਉਹਨਾਂ ਨੇ ਫਿਰ ਉਹਨਾਂ ਨੇ ਹਥਿਆਰ ਦੂਏ ਗੋਪੀਏ ਨੇ ਜਿਹੜੇ ਉਹ ਸੰਭਾਲੇ ਨੇ। ਉਹ ਹਥਿਆਰਬੰਦ ਜਿਹੜੇ ਬੰਦੇ ਸੀ, ਸਿਆਣੇ ਬੰਦੇ ਗੱਲ ਕਰੋ ਕੋਈ ਸਿਆਣੇ ਵਾਲੀ।
ਹਠੀ ਮਾਰ ਹੀ ਮਾਰ ਕਹਿ ਕਹਿ ਕੇ ਪੁਕਾਰੇ।
ਹਟੀ ਸੀ ਮਾਰ ਮਾਰ ਕਰਕੇ ਉਹਨਾਂ ਨੇ ਆਪਣੇ ਸਵਾਲ ਫਿਰ ਸ਼ੁਰੂ ਕੀਤੇ।
ਤਬੇ ਅਸ਼ਟ ਅਸ਼ਟਾ ਹਥਿਆਰੰ ਸੰਭਾਰੇ।
ਉਹਨੇ ਅਸ਼ਟਾਂ ਨੇ, ਅਸ਼ਟ ਹੱਥਾਂ ਵਾਲੀ ਦੇਵੀ ਨੇ, ਉਹਨੇ ਅੱਠਾਂ ਹੱਥਾਂ 'ਚ ਆਪਣੇ ਹਥਿਆਰ ਫੜ ਲਏ।
ਸਿਰ ਦਾਨਵੇ ਦਰਾਨ ਕੇ ਤੱਕ ਝਾਰੇ।
ਫੇਰ ਜਿਹੜੇ ਦਾਨਵਾਂ ਦੇ ਚੰਗੇ ਚੰਗੇ ਹਥਿਆਰ ਸੀ, ਗੋਲੇ, ਗੋਲੇ ਹੁੰਦੇ ਨੇ ਆ ਮੂੰਹ ਤੋਂ ਜਿਹੜਾ ਬੋਲਣਾ ਹਵਾਈ ਫਾਇਰ, ਇਹਨਾਂ ਨੇ ਫਿਰ ਤੱਕ ਤੱਕ ਕੇ ਜਵਾਬ ਦਿੱਤੇ ਕੱਲੇ ਕੱਲੇ ਦਾ। ਜਿਹਦਾ ਪਹਿਲਾ ਸਵਾਲ ਤਕੜਾ ਸੀ ਉਹਦਾ ਜਵਾਬ ਦਿੱਤਾ, ਫਿਰ ਉਦੋਂ ਛੋਟਾ ਜਵਾਬ ਉਹਦਾ ਦਿੱਤਾ, ਤੱਕ ਤੱਕ ਕੇ ਉਹਨਾਂ ਦੇ ਉਹਨਾਂ ਵੱਲ
ਬਾਰੇ।
ਬਾਹਰ ਕੀਤੇ, ਤੱਕ ਤੱਕ ਕੇ ਉਹਨਾਂ ਦੇ ਸਵਾਲ ਕੱਟੇ।
ਬਬ ਕਿਉ ਬਲੀ ਸਿੰਘ ਜੁੱਧ ਮਝਾਰੰ।
ਬੱਬ ਕਿਉਂ ਬਲੀ ਸਿੰਘ, ਦੇਖੋ ਬਲੀ ਸਿੰਘ ਹੈ ਹੁਣ, ਇਹਦਾ ਮਤਲਬ ਕੋਈ ਸਿੰਘ ਲੜ ਰਿਹਾ ਨਾ। ਜੁੱਧੰਗ ਮਝਾਰੰਗ ਭਵਕਿਆ ਵੀ ਤੁਸੀਂ ਕੀ ਸਮਝ ਲਿਆ ਵੀ ਪਰਮੇਸ਼ਰ ਹੁੰਦਾ ਹੀ ਨਹੀਂ, ਤੁਹਾਨੂੰ ਸਾਬਤ ਕਰਕੇ ਛੱਡਾਂਗੇ, ਘਬਰਾਉਂਦੇ ਕਾਹਤੇ ਹੋ ਤੁਸੀਂ? ਉਸ ਲੈਵਲ ਦੀ ਗੱਲ ਤਾਂ ਕਰੋ ਕੋਈ, ਗੱਲਾਂ ਤਾਂ ਹੋਰ ਹੋਰ ਕਰੀ ਜਾਂਦੇ ਹੋ ਤੁਸੀਂ।